ਪੂਰਾ ਵੇਖ ਕੇ ਸਿਦਕ ਫਕੀਰ ਦਾ, ਪੂਰਾ ਵੇਖ ਕੇ ਸਿਦਕ ਫਕੀਰ ਦਾ। ਮਾਤਾ ਨਾਨਕੀ ਦੇ ਤਾਈ ਸਮਝਾ, ਮਾਤਾ ਨਾਨਕੀ ਦੇ ਤਾਈ ਸਮਝਾ। ਦਿਨ ਤੀਸਰੇ ਨੂੰ ਮਾਮੇ ਕਿਰਪਾਲ ਨੇ, ਦਿਨ ਤੀਸਰੇ ਨੂੰ ਮਾਮੇ ਕਿਰਪਾਲ ਨੇ। ਦਿੱਤੇ ਝੋਲੀ ਵਿੱਚ ਫਰਸ਼ ਵਿਛਾ, ਦਿੱਤੇ ਝੋਲੀ ਵਿੱਚ ਮਾਮੇ, ਦਿੱਤੇ ਝੋਲੀ ਵਿੱਚ, ਦਿੱਤੇ ਝੋਲੀ ਵਿੱਚ ਫਰਸ਼ ਵਿਛਾ, ਦਿੱਤੇ ਝੋਲੀ ਵਿੱਚ ਫਰਸ਼ ਵਿਛਾ। ਜੱਸ ਰਾਗੀਆਂ ਨੇ ਗਾਇਆ ਕਰਤਾਰ ਦਾ, ਜੱਸ ਰਾਗੀਆਂ ਨੇ ਗਾਇਆ ਕਰਤਾਰ ਦਾ। ਆਈਆਂ ਸੰਗਤਾਂ ਸੀ ਹੁੰਮ ਹੁਮਾ, ਆਈਆਂ ਸੰਗਤਾਂ ਸੀ ਹੁੰਮ ਹੁਮਾ।
ਮਾਮਾ ਸਾਹਿਬ ਨੇ ਸ੍ਰੀ ਦਸ਼ਮੇਸ਼ ਨੂੰ, ਮਾਮਾ ਸਾਹਿਬ ਨੇ ਸ੍ਰੀ ਦਸ਼ਮੇਸ਼ ਨੂੰ ਲਿਆਂਦਾ ਬਸਤਰਾਂ ਦੇ ਵਿੱਚ ਸੀ ਲੁਕਾ, ਲਿਆਂਦਾ ਬਸਤਰਾਂ, ਲਿਆਂਦਾ ਬਸਤਰਾਂ ਦੇ, ਲਿਆਂਦਾ ਬਸਤਰਾਂ ਦੇ ਵਿੱਚ ਸੀ ਲੁਕਾ, ਲਿਆਂਦਾ ਬਸਤਰਾਂ ਦੇ ਵਿੱਚ ਸੀ ਲੁਕਾ। ਨਾਲ ਖੁਸ਼ੀ ਦੇ ਫਕੀਰ ਦੂਣਾ ਹੋ ਗਿਆ, ਨਾਲ ਖੁਸ਼ੀ ਦੇ ਫਕੀਰ ਦੂਣਾ ਹੋ ਗਿਆ। ਨੂਰੀ ਮੁਖੜੇ ਦੇ ਦਰਸ਼ਨ ਪਾ, ਨੂਰੀ ਮੁਖੜੇ ਦੇ ਦਰਸ਼ਨ ਪਾ। ਸੋਜ ਉਪਜੀ ਫਕੀਰ ਦਿਲ ਸੀਤਲਾ, ਸੋਜ ਉਪਜੀ, ਸੋਜ ਉਪਜੀ ਫਕੀਰ ਦਿਲ ਸੀਤਲਾ। ਲਵਾਂ ਦਿਲ ਤੇ ਮੈਂ ਭਰਮ ਵਟਾ, ਲਵਾਂ ਦਿਲ ਤੇ ਮੈਂ ਭਰਮ ਵਟਾ, ਲਵਾਂ ਦਿਲ ਤੇ ਮੈਂ ਭਰਮ ਵਟਾ।
ਨੂਰ ਨਿਰੰਕਾਰ ਦਾ ਤੇ ਲਾਲ ਨੌਵੇਂ ਪਾਤਸ਼ਾਹ ਦਾ ਆਇਆ ਹੈ ਪੁਰਬ ਅੱਜ ਗੁਜਰੀ ਦੇ ਚੰਨ ਦਾ। ਨੂਰ ਨਿਰੰਕਾਰ ਦਾ ਤੇ ਲਾਲ ਨੌਵੇਂ ਪਾਤਸ਼ਾਹ ਦਾ ਆਇਆ ਹੈ ਪੁਰਬ ਅੱਜ ਗੁਜਰੀ ਦੇ ਚੰਨ ਦਾ। ਬਾਗਾਂ 'ਚ ਬਹਾਰ ਆਈ ਗੂੰਜ ਉੱਠੇ ਸਿੱਖ ਭੋਰੇ, ਸਭ ਨੂੰ ਵਧਾਈ ਦੇਵੇ ਬੋਲ ਧੰਨ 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 ਦਾ। ਸਭ ਨੂੰ ਵਧਾਈ ਦੇਵੇ ਬੋਲ ਧੰਨ ਧੰਨ ਦਾ। ਮਾੜਿਆਂ ਗਰੀਬਾਂ ਤਾਈਂ ਚੱਕ ਲਾਊ ਛਾਤੀ ਨਾਲ, ਵੱਡੇ ਵੱਡੇ ਮਾਲੀਆਂ ਨੂੰ ਵੇਖੋ ਕਿਵੇਂ ਜੰਮਦਾ। ਹਿੰਦੂ ਸਿੱਖ ਮੋਮਨਾਂ ਦਾ ਪੀਰ ਦਸ਼ਮੇਸ਼ ਪਿਤਾ, ਐਵੇਂ ਨਹੀਂ ਜਗਤ ਸਾਰਾ ਨੂਰ ਉਹਨੂੰ ਮੰਨਦਾ। ਬਹੁਤ ਸਾਰੀ ਸੰਗਤ ਵੱਲੋਂ ਗੁਰੂ ਕੇ ਇਤਿਹਾਸ ਨੂੰ ਮੱਥਾ ਟੇਕਿਆ ਗਿਆ। ਮਹਾਰਾਜ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਆਓ, ਜਿਵੇਂ ਭੀਖਣ ਸ਼ਾਹ ਫਕੀਰ ਨੂੰ ਦਰਸ਼ਨਾਂ ਦੀ ਤਾਂਘ ਸੀ ਤੇ ਪਰਿਵਾਰ ਦਾ ਫੈਸਲਾ ਹੋ ਗਿਆ, ਕਹਿਣ ਲੱਗੇ ਵੀ ਚਲੋ ਫਕੀਰੀ ਬਾਣਾ ਪਾਇਆ ਤੇ ਤੇਤੀ ਸਾਲ ਬਾਅਦ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ, ਬਾਣਾ ਇਹਨਾਂ ਨੇ ਫਕੀਰ ਪਾਇਆ ਤੇ ਚਲੋ ਦਰਸ਼ਨ ਕਰਾ ਲਿਓ, ਕੋਈ ਨਹੀਂ ਵੇਖੀ ਜਾਊ। ਪਰਿਵਾਰ ਦਾ ਫੈਸਲਾ ਹੋਣ ਦੇ ਕਾਰਨ ਸ਼੍ਰੀ ਦਸ਼ਮੇਸ਼ ਪਿਤਾ ਜੀ ਨੂੰ ਸੋਹਣੇ ਰੁਮਾਲਿਆਂ ਵਿੱਚ ਲਪੇਟ ਕੇ, ਸੋਹਣੇ ਬਸਤਰਾਂ ਦੇ ਵਿੱਚ ਲਪੇਟ ਕੇ ਜਦੋਂ ਲੈ ਕੇ ਆਂਦਾ, ਦਰਸ਼ਨ ਕਰਾਉਣ ਲੱਗਾ ਮਾਮਾ ਕਿਰਪਾਲ ਚੰਦ ਜੀ, ਤੇ ਅੱਗੋਂ ਭੀਖਣ ਸ਼ਾਹ ਫਕੀਰ ਆ ਜਿਹੜਾ ਖੁਸ਼ੀ ਦੇ ਵਿੱਚ ਦੂਣਾ ਹੋ ਗਿਆ, ਫੁੱਲ ਗਿਆ ਬਹੁਤ ਜ਼ਿਆਦਾ ਵੀ ਸਾਡੀ ਅਰਦਾਸ ਬੇਨਤੀ, ਸਾਡੀ ਮੰਗ ਪੂਰੀ ਹੋਈ ਹੈ, ਅਸੀਂ ਅਕਾਲ ਪੁਰਖ ਦੇ ਭੇਜੇ ਹੋਏ ਨਿਰੰਕਾਰ ਦੇ ਭੇਜੇ ਹੋਏ ਦਸ਼ਮੇਸ਼ ਦੇ ਅੱਜ ਦਰਸ਼ਨ ਕਰ ਰਹੇ ਆ। ਸਾਨੂੰ ਵੀ ਐਵੇਂ ਖੁਸ਼ੀਆਂ ਹੋਣੀਆਂ ਚਾਹੀਦੀਆਂ। ਗਿਆਰ੍ਹਵੇਂ ਪਾਤਸ਼ਾਹ ਦੇ ਦਰਸ਼ਨ ਕਰਦੇ ਨੇ ਜਦੋਂ, ਤੇ ਸਾਨੂੰ ਵੀ ਇਸ ਤਰ੍ਹਾਂ ਖੁਸ਼ੀਆਂ ਹੋਣੀਆਂ ਚਾਹੀਦੀਆਂ। ਤੇ ਭੀਖਣ ਸ਼ਾਹ ਫਕੀਰ ਨੂੰ ਇੱਕ ਹੋਰ ਹੋਰ ਇੱਕ ਇੱਕ ਇਮਤਿਹਾਨ ਲੈਣ ਲੱਗਾ, ਪੇਪਰ ਪਾਇਆ। ਪੇਪਰ ਲਏ, ਦੋ ਕੁੰਜੀਆਂ ਲਿਆਂਦੀਆਂ, ਦੋ ਕੁੰਜੀਆਂ, ਇੱਕ ਵਿੱਚ ਦੁੱਧ ਪਾ ਲਿਆ ਤੇ ਇੱਕ ਵਿੱਚ ਪਾ ਲਿਆ ਪਾਣੀ। ਸਤਿਗੁਰਾਂ ਦੇ ਸਾਹਮਣੇ ਕੀਤੀਆਂ ਜਦੋਂ, ਤੇ ਜਾਣੀ ਜਾਣ ਸਤਿਗੁਰੂ ਅਕਾਲ ਪੁਰਖ ਥੋੜੇ ਅੰਗਾਂ ਨੇ ਹਰਕਤ ਕੀਤੀ, ਹਰਕਤ ਕੀਤੀ ਹੈ ਤੇ ਉਹ ਦੋਨਾਂ ਕੁੰਜੀਆਂ ਦੇ ਵਿੱਚ ਜਦੋਂ ਉਹਨਾਂ ਦੇ ਚਰਨ ਮੁਬਾਰਕ ਲੱਗੇ ਤੇ ਆਪਸ ਵਿੱਚ ਪਾਣੀ ਤੇ ਦੁੱਧ ਮਿਲ ਗਏ ਤੇ ਇਸ਼ਾਰਾ ਹੋਇਆ, ਤਾਂ ਨੂੰ ਝਾਕੇ ਤੇ ਭੀਖਣ ਸ਼ਾਹ ਫਕੀਰ ਉਸ ਸਮੇਂ ਦੇ ਉਹ ਉਹਨਾਂ ਦੇ ਵਾਤਾਵਰਨ ਨੂੰ ਦੇਖ ਕੇ ਸਮਝ ਗਿਆ, ਸਮਝ ਗਿਆ ਕਿ ਇਹ ਹਿੰਦੂ ਸਿੱਖ ਮੋਮਨਾਂ ਦਾ ਪੀਰ ਦਸ਼ਮੇਸ਼ ਪਿਤਾ ਐਵੇਂ ਨਹੀਂ ਜੱਗ ਸਾਰਾ ਨੂਰ ਉਹਨੂੰ ਮੰਨਦਾ। ਉਹ ਕਹਿੰਦੇ ਕਿਉਂ ਵਰਨਾ ਨੂੰ ਇਹ ਉਪਦੇਸ਼ ਦੇਊਗਾ। ਭੀਖਣ ਸ਼ਾਹ ਫਕੀਰ ਨੇ ਜਿਵੇਂ ਸਮਝਿਆ, ਜਿਵੇਂ ਦਰਸ਼ਨ ਕੀਤੇ, ਉਸ ਵੇਲੇ ਪਿਆਰ ਭਰਿਆ ਸੀ ਜਥਾ ਇਹ।
ਨਿੱਕੀਆਂ ਨਿੱਕੀਆਂ ਕੁੰਜੀਆਂ ਭਰ ਕੇ ਦੋ ਪਕਵਾਨ ਦੀਆਂ, ਨਿੱਕੀਆਂ ਨਿੱਕੀਆਂ ਕੁੰਜੀਆਂ ਭਰ ਕੇ ਦੋ ਪਕਵਾਨ ਦੀਆਂ। ਭੀਖਨ ਸਾੜੇ ਸਤਿਗੁਰ ਅੱਗੇ ਆਣ ਟਿਕਾਈਆਂ, ਭੀਖਨ ਸਾੜੇ ਸਤਿਗੁਰ ਅੱਗੇ ਆਣ ਟਿਕਾਈਆਂ। ਉਹਦੇ ਦਿਲ ਦੀਆਂ ਪੁੱਛ ਕੇ ਸੱਚੇ ਸਤਿਗੁਰੂ ਬੋਲਦੇ, ਸੱਚ ਆਖਾਂ ਉਹਦੇ ਦਿਲ ਦੀਆਂ ਪੁੱਛ ਕੇ ਸੱਚੇ ਸਤਿਗੁਰੂ ਬੋਲਦੇ। ਦੋਹਾਂ ਹੱਥਾਂ ਦੇ ਨਾਲ ਦੋਵੇਂ ਖੂਬ ਦਬਾਈਆਂ, ਦੋਵਾਂ ਹੱਥਾਂ ਦੇ ਨਾਲ ਦੋਵੇਂ ਖੂਬ ਦਬਾਈਆਂ। ਨਾਲੇ ਪੀਰੀ ਉੱਤੇ ਇੱਕ ਸੁੱਟ ਕੇ ਨਿਗਾਹ ਪਿਆਰ।
ਦੀ, ਨਾਲੇ ਪੀਰ ਉੱਤੇ ਇੱਕ ਸੁੱਟ ਕੇ ਨਿਗਾਹ ਪਿਆਰ ਦੀ। ਗੱਲਾਂ ਗੁੱਝੀਆਂ ਸੀ ਕੁਝ ਭੇਦ ਦੀਆਂ ਸਮਝਾਈਆਂ, ਗੱਲਾਂ ਗੁੱਝੀਆਂ ਸੀ ਕੁਝ ਭੇਦ ਦੀਆਂ ਸਮਝਾਈਆਂ। ਦੀਆਂ ਰਮਜ਼ਾਂ ਵਾਲੇ ਰਮਜ਼ਾਂ ਤਾਈਂ ਸਮਝ ਗਏ, ਗੁੱਝੀਆਂ ਰਮਜ਼ਾਂ ਵਾਲੇ ਰਮਜ਼ਾਂ ਤਾਈਂ ਸਮਝ ਗਏ। ਬੋਲੇ ਬਾਬਾ ਸਾਹਿਬਾ ਤੇਰੀਆਂ ਧੰਨ ਕਮਾਈਆਂ, ਬੋਲੇ ਬਾਬਾ ਸਾਹਿਬਾ ਤੇਰੀਆਂ ਧੰਨ ਕਮਾਈਆਂ। ਵੇਖਣ ਵਾਲੀ ਸੰਗਤ ਝੁਕ ਗਈ ਨਾਲ ਪ੍ਰੇਮ ਦੇ, ਵੇਖਣ ਵਾਲੀ ਸੰਗਤ ਝੁਕ ਗਈ ਨਾਲ ਪ੍ਰੇਮ ਦੇ। ਮੋਤੀ ਘੇਰਨ ਲੱਗਿਆ ਅੱਖੀਆਂ ਸੀ ਸੁਤਰਾਈਆਂ, ਮੋਤੀ ਘੇਰਨ ਲੱਗਿਆ ਅੱਖੀਆਂ ਸੀ ਸੁਤਰਾਈਆਂ। ਸੀਤਲ ਦੀਨ ਦੁਨੀ ਦਾ ਵਾਲੀ ਜੱਗ ਵਿੱਚ ਆ ਗਿਆ, ਸੱਚ ਆਖਾਂ ਸੀਤਲ ਦੀਨ ਦੁਨੀ ਦਾ ਵਾਲੀ ਜੱਗ ਵਿੱਚ ਆ ਗਿਆ। ਰੂਹਾਂ ਟਹਿਕਣ ਲੱਗੀਆਂ ਜਨਮਾਂ ਦੀਆਂ ਮੁਰਝਾਈਆਂ, ਰੂਹਾਂ ਟਹਿਕਣ ਲੱਗੀਆਂ ਜਨਮਾਂ ਦੀਆਂ ਮੁਰਝਾਈਆਂ, ਰੂਹਾਂ ਟਹਿਕਣ ਲੱਗੀਆਂ ਜਨਮਾਂ ਦੀਆਂ ਮੁਰਝਾਈਆਂ।
ਭੀਖਣ ਸ਼ਾਹ ਫਕੀਰ ਇੰਨਾ ਜ਼ਿਆਦਾ ਖੁਸ਼ ਹੋਇਆ ਤੇ ਉਹਦੇ ਚੇਲੇ ਮਾਰ ਕੇ ਜਿਹੜੇ ਉਹਨਾਂ ਦੀ ਸ਼ੰਕਿਆ ਨਿਵਰਤ ਹੋਈ, ਬੇਅੰਤ ਖੁਸ਼ੀਆਂ ਹੋਈਆਂ। ਆਓ, ਜਦੋਂ ਸਾਹਿਬ ਸਤਿਗੁਰੂ ਥੋੜਾ ਵੱਡੇ ਹੋਏ, ਸਮਾਂ ਅੱਗੇ ਵਧਿਆ, ਵੱਡੇ ਹੋਏ ਤੇ ਫੌਜਾਂ ਤਿਆਰ ਕਰਨ ਲੱਗੇ ਆ। ਫੌਜਾਂ ਤਿਆਰ ਕਰਨ ਲੱਗੇ ਆ। ਰੋਜ਼ ਦੀ ਤਰ੍ਹਾਂ ਜਾਇਆ ਕਰਦੇ ਆ ਆਪਣੇ ਹਾਣੀਆਂ ਨੂੰ ਨਾਲ ਲੈ ਕੇ, ਆਪਣੇ ਹਾਣੀਆਂ ਨੂੰ ਨਾਲ ਲੈ ਕੇ ਬਾਹਰ ਜਾਂਦੇ ਆ ਤੇ ਮਾਤਾ ਬੇਅੰਤ ਖੁਸ਼ ਹੁੰਦੀ ਆ ਵੇਖ ਕੇ, ਮੇਰਾ ਪੁੱਤਰ ਅੱਜ ਖੇਡ ਕੇ ਆਇਆ, ਅੱਜ ਖੇਡਣ ਚੱਲਿਆ। ਤੇ ਸਤਿਗੁਰਾਂ ਨੇ ਇੱਕ ਕੌਤਕ ਹੋਰ ਰਚਿਆ, ਹੋਰ ਰਚਿਆ। ਤੀਰ ਕਮਾਨ ਲੈ ਕੇ ਚੱਲੇ ਆ। ਅੱਜ ਤਾਂ ਮੱਛੀ ਮੋਟਰਾਂ ਨੇ ਮੱਲਾਂ ਮਾਰੀਆਂ ਹੋਈਆਂ, ਉਹਨਾਂ ਦਿਨਾਂ ਵਿੱਚ ਖੂਹਾਂ ਤੋਂ ਪਾਣੀ ਕੁੜੀਆਂ ਲੈ ਕੇ ਆਉਂਦੀਆਂ ਹੁੰਦੀਆਂ ਸੀ। ਖੂਹਾਂ ਤੋਂ ਪਾਣੀ ਲੈ ਕੇ ਕੁੜੀਆਂ ਆ ਰਹੀਆਂ, ਲਾਈਨ ਬਣਾਈ ਹੈ, ਜਿਵੇਂ ਸਕੂਲ ਵਾਲੇ ਬੱਚੇ ਜਾਂਦੇ ਨਾ ਇੱਕ ਦੂਜੇ ਦੇ ਪਿੱਛੇ ਲਾਈਨ ਲਾ ਕੇ, ਸਿਰਾਂ ਤੇ ਘੜੇ ਰੱਖ ਕੇ, ਤੇ ਕੁੜੀਆਂ ਇਸ ਤਰ੍ਹਾਂ ਪਾਣੀ ਲੈਣ ਜਾਇਆ ਕਰਦੀਆਂ ਸੀ। ਤੇ ਸਤਿਗੁਰਾਂ ਨੇ ਤੀਰ ਕਮਾਨ ਲਿਆ, ਨਿਸ਼ਾਨੇ ਲਾਉਣੇ ਸ਼ੁਰੂ ਕਰਤੇ, ਨਿਸ਼ਾਨੇ ਲਾਉਣੇ ਸ਼ੁਰੂ ਕਰਤੇ ਤੇ ਕੁੜੀਆਂ ਨੇ ਆਣ ਕੇ ਘਰੇ ਦੱਸਿਆ, ਘਰ ਆਣ ਕੇ ਦੱਸਿਆ ਆਪੋ ਆਪਣੇ ਘਰੀ ਰਾਇ ਕੀਤੀ। ਫੈਸਲਾ ਹੋਇਆ ਕਿ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਜਦੋਂ ਬੇਨਤੀਆਂ ਕਰਨ ਲੱਗੇ, ਕਹਿਣ ਲੱਗੇ ਸਾਡੇ ਘਰੇ ਭਜਣਾ, ਆਪਣੇ ਪੁੱਤਰ ਨੂੰ ਮਾਤਾ ਜੀ ਸਮਝਾ ਲਓ। ਜਿਵੇਂ ਉਹ ਬੇਟੀਆਂ ਜਾ ਕੇ ਮਾਤਾ ਗੁਜਰ ਕੌਰ ਜੀ ਅੱਗੇ ਬੇਨਤੀਆਂ ਕਰਦੀਆਂ, ਸਾਡੇ ਘਰੇ ਭਜਣਾ ਤੁਹਾਡਾ ਲਾਲ, ਉਹਨੂੰ ਸਮਝਾ ਲਓ ਤੇ ਨਹੀਂ ਤਾਂ ਵੇਖ ਲਓ ਬਈ ਅਸੀਂ ਆਪਣੇ ਘਰੇ ਹੀ ਆਪਣੇ ਮਾਪਿਆਂ ਨੂੰ ਦੱਸਾਂਗੇ ਤੇ ਫਿਰ ਗੱਲ ਵੱਧ ਜੂਗੀ। ਜਿਵੇਂ ਕੁੜੀਆਂ ਮਾਤਾ ਕੋਲੇ ਜਾ ਕੇ ਬੇਨਤੀਆਂ ਕਰਦੀਆਂ, ਉਸ ਵੇਲੇ ਪਿਆਰ।
ਬਸ ਕਰ, ਵੀਡੀਓ ਬਣੀ ਜਾਂਦੀ ਆ।